ਹੈਲੋ, ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyarorvlogs ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਕੱਲ ਇੱਕ ਪਿੱਛੇ ਹੈ ਨਾ ਕਰੋਨਾ ਦੀ ਤਰ੍ਹਾਂ ਵਾਇਰਸ ਆ ਚੁੱਕਿਆ ਹੈਗਾ ਹਨਾ, ਕਹਿੰਦੇ ਨੇ ਵੀ ਇਹ ਵੀ ਚਾਈਨਾ ਤੋਂ ਹੀ ਆਇਆ ਹੈਗਾ। ਇਸ ਦਾ ਨਾ ਚੰਡੀਗੜ੍ਹ ਦੇ ਵਿੱਚ ਕਾਫੀ ਜ਼ਿਆਦਾ ਕੇਸ ਆ ਚੁੱਕੇ ਨੇ ਤੇ ਰੌਲਾ ਪੈ ਰਿਹਾ ਕਿ ਲਾਕਡਾਊਨ ਲੱਗੇਗਾ ਹਨਾ। ਤੇ ਇਹ ਵਾਇਰਸ ਬਾਰੇ ਮੈਂ ਤੁਹਾਨੂੰ 15 ਕੁ ਦਿਨ ਪਹਿਲਾਂ ਵੀ ਵੀਡੀਓ ਪਾਈ ਸੀਗੀ ਹਨਾ। ਇਹ ਵਾਇਰਸ ਬਿਲਕੁਲ ਕਰੋਨਾ ਦਾ ਹੀ ਮਤਲਬ ਕਿ ਆਪਾਂ ਕਹਿ ਦਿੰਦੇ ਵੀ ਭਰਾ ਹੈਗਾ ਨਾ, ਉਸੇ ਤਰੀਕੇ ਦੇ ਨਾਲ ਹੀ ਹਨਾ ਛਾਤੀ ਜਾਮ ਹੁੰਦੀ ਹੈਗੀ, ਸਾਹ ਲੈਣ ਵਿੱਚ ਤਕਲੀਫ ਆਉਣੀ, ਖੰਘ, ਜ਼ੁਕਾਮ, ਗਲਾ ਹਨਾ ਬੰਦ ਹੋਣਾ ਆਪਣਾ। ਤੇ ਜਿਹੜੇ ਛੋਟੇ ਬੱਚੇ ਨੇ ਹਨਾ ਤੇ ਬਜ਼ੁਰਗ ਨੇ, ਉਹਨਾਂ ਤੇ ਇਹ ਜ਼ਿਆਦਾ ਹਾਵੀ ਹੁੰਦਾ ਹੈ ਨਾ, ਕਿਉਂਕਿ ਉਹਨਾਂ ਦੀ ਜਿਹੜੀ ਇਮਿਊਨਿਟੀ ਆ ਉਹ ਬਹੁਤ ਵੀਕ ਹੁੰਦੀ ਹੈ ਨਾ। ਵਿੱਚ ਰੌਲਾ ਵੀ ਪੈ ਰਿਹਾ ਵੀ ਲਾਕਡਾਊਨ ਵੀ ਲੱਗੇਗਾ ਤੇ ਆਪਾਂ ਨੂੰ ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ, ਲਾਕਡਾਊਨ ਲੱਗ ਸਕਦਾ ਹੈ ਤਾਂ ਆਪਾਂ ਨੂੰ ਉਸ ਤੋਂ ਪਹਿਲਾਂ ਨਾ ਕੀ ਕਰਨਾ ਚਾਹੀਦਾ ਹੈ। ਦੇਖੋ, ਇਹ ਤਾਂ ਪਹਿਲੀ ਭਵਿੱਖਬਾਣੀਆਂ ਹੋ ਚੁੱਕੀਆਂ ਨੇਗੀਆਂ ਵੀ 2025 ਹੈ ਜਿਹੜਾ ਇਹ ਬਹੁਤ ਖਤਰਨਾਕ ਹੈਗਾ ਹਨਾ। ਇਹਦੇ ਵਿੱਚ ਦੇਖੋ ਸਟਾਰਟਿੰਗ ਦੇ ਵਿੱਚ ਹੀ ਦੇਖੋ ਕਿੰਨਾ ਕਤਲੇਆਮ ਹੋ ਰਿਹਾ ਹੈਗਾ ਹਨਾ, ਤੇ ਚੋਰੀਆਂ ਚਕਾਰੀਆਂ, ਬਿਮਾਰੀਆਂ ਦੇਖੋ ਸ਼ੁਰੂ ਤੋਂ ਹੀ ਵਧਣ ਲੱਗ ਗਈਆਂ ਨੇਗੀਆਂ ਨਾ। ਤੇ ਜਿਹੜਾ ਇਹ ਵਾਇਰਸ ਹੈਗਾ, ਦੇਖੋ ਨਾਂ ਕੋਈ ਵੀ ਰੱਖ ਲਿਓ, ਪਰ ਇਸ ਵਾਇਰਸ ਨੂੰ ਆਪਾਂ ਨਮੂਨੀਆ ਹੀ ਕਹਾਂਗੇ ਹਨਾ, ਕਿਉਂਕਿ ਬਿਲਕੁਲ ਨਮੂਨੀਏ ਦੀ ਹੀ ਇਹ ਸ਼ਕਲ ਹੈਗੀ ਵਿਗੜੀ ਹੋਈ। ਦੇਖੋ ਅਸੀਂ ਖੁਦ ਇਸ ਚੀਜ਼ ਦੇ ਨਾਲ ਹਨਾ 10 ਕੁ ਦਿਨ ਪਹਿਲਾਂ ਜੂਝ ਚੁੱਕੇ ਆ, ਮੈਂ ਤਾਂਹੀਓ ਉਹ ਵੀਡੀਓ ਪਾਈ ਸੀ। ਦੇਖੋ ਜਿਹੜੀ ਮੈਂ ਨੌਲੇਜ ਵਾਲੀ ਵੀਡੀਓ ਪਾਉਣੇ ਆ ਨਾ, ਉਹਨੂੰ ਨਾ ਤੁਸੀਂ ਬਹੁਤ ਘੱਟ ਹਨਾ ਵਾਚ ਕਰਦੇ ਹੋ। ਅੱਗੇ ਅੱਗੇ ਮੈਂ ਤੁਹਾਨੂੰ ਤਾਂਹੀਓ ਕਹਿੰਦੀ ਨਹੀਂ ਵੀ ਸ਼ੇਅਰ ਕਰ ਲਓ, ਕਿਉਂਕਿ ਜੋ ਵੀ ਚੀਜ਼ ਦਾ ਮੈਨੂੰ ਪਤਾ ਲੱਗਦਾ ਮੈਂ ਆਪਣੇ ਭੈਣ ਭਰਾਵਾਂ ਤੱਕ ਨਾ ਬਹੁਤ ਜਲਦੀ ਪਹੁੰਚਾਉਣ ਦੀ ਕੋਸ਼ਿਸ਼ ਕਰਦੀ ਹੁੰਨੀ ਹੈਗੀ। ਚਲੋ ਕੋਈ ਗੱਲ ਨਹੀਂ ਨਾ, ਕਿਉਂਕਿ ਦੇਖੋ ਹਜੇ ਤੱਕ ਵੀ ਸਾਡੀ ਜਿਹੜੀ ਬਾਡੀ ਹੈ ਨਾ ਪੂਰਾ ਰਿਕਵਰੀ ਨਹੀਂ ਕਰ ਪਾਈ ਹੈਗੀ। ਇਹ ਜਿਹੜਾ ਵਾਇਰਸ ਹੈਗਾ ਨਾ, ਇਹ ਰਾਤੇ ਰਾਤ ਤੁਹਾਡੇ ਤੇ ਹਾਵੀ ਹੁੰਦਾ ਹੈ ਨਾ। ਤੁਹਾਨੂੰ ਬੁਖਾਰ ਹੋ ਜਾਏਗਾ, ਤੁਹਾਨੂੰ ਖਾਂਸੀ ਇੰਨੀ ਜ਼ਿਆਦਾ ਹੋਵੇਗੀ ਵੀ ਹੈ ਨਾ ਠੀਕ ਹੀ ਨਹੀਂ ਹੋਣ ਚ ਆਉਂਦੀ ਹੈਗੀ। ਬੁਖਾਰ ਮੈਨੂੰ ਖੁਦ ਨੂੰ 102 ਬੁਖਾਰ ਤੋਂ ਹਨਾ ਉਹ ਨੀਚੇ ਨਹੀਂ ਹੋਇਆ ਸੀਗਾ। ਕਿਹੜੀ ਹੋਮ ਰੈਮਡੀ ਸੀ ਜਿਹੜੀ ਹੈ ਨਾ ਮਤਲਬ ਕਿ ਯੂਜ਼ ਕੀਤੀ ਜਿਹਦੇ ਨਾਲ ਮੈਨੂੰ ਬੁਖਾਰ ਉਤਰਿਆ। ਦੇਖੋ ਮੈਂ ਅੰਗਰੇਜ਼ੀ ਦਵਾਈਆਂ ਡੋਲੋ ਕਿਹੜੀਆਂ ਇਦਾਂ ਦੀਆਂ ਨਾ, ਪੈਰਾਸੀਟਾਮੋਲ, ਪਤਾ ਨਹੀਂ ਕਿਹੜੀਆਂ ਕਿਹੜੀਆਂ ਗੋਲੀਆਂ ਮੈਂ ਲੈ ਲਈਆਂ ਜਿਨ੍ਹਾਂ ਦੇ ਨਾਲ ਮੈਨੂੰ ਬੁਖਾਰ ਨੂੰ ਬਿਲਕੁਲ ਵੀ ਫਰਕ ਨਹੀਂ ਪਿਆ ਸੀਗਾ ਨਾ। ਫਿਰ ਡਾਕਟਰਾਂ ਕੋਲੇ ਜਾਂਦੇ ਆ, ਡਾਕਟਰ ਕਹਿੰਦੇ ਨੇ ਵੀ ਤੁਹਾਨੂੰ ਐਡਮਿਟ ਕਰਨਾ ਪਵੇਗਾ ਤੁਹਾਡੇ ਤਾਂ ਇਹ। ਦੇਖੋ ਜਿਹੜਾ ਇਹ ਵਾਇਰਸ ਹੈਗਾ ਨਾ, ਇਹ ਸਭ ਤੋਂ ਪਹਿਲਾਂ ਤੁਹਾਡੇ ਜਾਂ ਤਾਂ ਲੀਵਰ ਤੇ ਅਟੈਕ ਕਰੇਗਾ, ਜਾਂ ਤੁਹਾਡੇ ਜਿਹੜੇ ਹਨਾ ਆਪਣੇ ਫੇਫੜੇ, ਆਪਾਂ ਲੰਗਸ ਕਹਿ ਦਿੰਨੇ ਆ ਹਨਾ, ਕਿਡਨੀਆਂ ਤੇ ਲੀਵਰ ਹੈਗਾ, ਇਹ ਚੀਜ਼ਾਂ ਤੇ ਇਹ ਬਹੁਤ ਜਲਦੀ ਇਫੈਕਟ ਕਰਦਾ। ਤੁਹਾਡੀ ਛਾਤੀ ਹੈ ਨਾ ਜਾਮ ਹੋ ਜੂਗੀ ਤੇ ਤੁਹਾਨੂੰ ਸਾਹ ਲੈਣ ਵਿੱਚ ਦਿੱਕਤ ਆਏਗੀ ਤੇ ਕਹਿਣਗੇ ਵੀ ਇਹਨੂੰ ਤਾਂ ਜੀ ਜਿਹੜਾ ਮੈਂ ਹੁਣ ਤੁਹਾਨੂੰ ਨਾਂ ਲੈਤਾ ਹੈ ਨਾ ਆਪਣੇ ਵਾਇਰਸ ਦਾ ਇਹ ਹੈ, ਜਾਂ ਕਰੋਨਾ ਲਾ ਲਓ ਹਨਾ, ਜਾਂ ਨਮੂਨੀਆ ਲਾ ਲਓ, ਕੁਝ ਵੀ ਲਾ ਲਓ। ਇਹਦਾ ਸਭ ਤੋਂ ਹੱਲ ਕੀ ਹੈਗਾ, ਤੁਸੀਂ ਇਹ ਤੋਂ ਕਿਵੇਂ ਬਚ ਸਕਦੇ ਹੋ, ਮੈਂ ਤੁਹਾਡੇ ਨਾਲ ਅੱਜ ਇਹੀ ਸਾਂਝਾ ਕਰਨਾ ਹੈ। ਦੇਖੋ ਇਸ ਚੀਜ਼ ਨੂੰ ਨਾ ਹਲਕੇ 'ਚ ਨਾ ਲਿਓ। ਜਿਹੜੇ ਜਿਹੜੇ ਭੈਣ ਭਰਾਵਾਂ ਕੋਲੇ ਮੇਰੀ ਇਹ ਵੀਡੀਓ ਪਹੁੰਚੂਗੀ ਤਾਂ ਅੱਗੇ ਅੱਗੇ ਤੁਸੀਂ ਜ਼ਰੂਰ ਸ਼ੇਅਰ ਕਰਿਓ।
ਸਭ ਤੋਂ ਪਹਿਲਾਂ ਤਾਂ ਹਨਾ ਲਾਕਡਾਊਨ ਨਾ ਲੱਗ ਜੇ, ਕਿਉਂਕਿ ਤੁਹਾਨੂੰ ਪਤਾ ਹੀ ਵੀ ਸਰਕਾਰ ਨੇ ਤਾਂ ਐਲਾਨ ਹੀ ਕਰ ਦੇਣਾ। ਆਪਦੇ ਕੋਲੇ ਹਨਾ ਥੋੜਾ ਬਹੁਤਾ ਕੈਸ਼ ਜਮ੍ਹਾਂ ਰੱਖੋ ਹਨਾ, ਰਾਸ਼ਨ ਵਗੈਰਾ ਜਿਹੜਾ ਹਨਾ ਉਹ ਆਪਦੇ ਕੋਲੇ ਥੋੜਾ ਬਹੁਤਾ ਜਮ੍ਹਾਂ ਰੱਖੋ, ਕਿਉਂਕਿ ਦੇਖੋ ਤਾਂ ਭਵਿੱਖਬਾਣੀਆਂ ਵੀ ਹੋ ਰਹੀਆਂ ਨੇ ਕਿ ਕੋਈ ਪਤਾ ਨਹੀਂ ਹੈਗਾ ਕਦੋਂ ਹਨਾ 6 ਮਹੀਨਿਆਂ ਵਾਸਤੇ ਲਾਕਡਾਊਨ ਲੱਗ ਜੇ। ਤੇ ਨਾਲੇ ਵੀ ਜਿਹੜਾ ਆਪਣਾ ਰਾਸ਼ਨ ਵਗੈਰਾ ਹਨਾ ਉਹਨੂੰ ਵੀ ਥੋੜਾ ਬਹੁਤਾ ਸੰਭਾਲ ਕੇ ਰੱਖੋ, ਕੁਛ ਨਹੀਂ ਪਤਾ ਹਨਾ। ਕਹਿੰਦੇ ਨੇ ਆਪਾਂ ਕਹੀ ਦਿੰਦੇ ਹਨਾ ਵੀ ਉਹੀ ਬੋਲੀ ਜਾਂਦੇ ਆ ਹਨਾ, ਉਹੀ ਨਹੀਂ ਬੋਲਦੇ ਹੁੰਦੇ। ਕਹਿੰਦੇ ਥੋੜੀ ਘਣੀ ਗੱਲ ਕੋਈ ਨਾ ਕੋਈ ਵਿੱਚ ਹੁੰਦੀ ਹੈ ਹਨਾ, ਫੇਰ ਹੀ ਅਫਵਾਹ ਉੱਡਦੀ ਹੁੰਦੀ ਹੈਗੀ। ਤੁਸੀਂ ਪਹਿਲਾਂ ਵੀ ਦੇਖਿਆ ਸੀ ਹਨਾ ਕਰੋਨਾ ਵੇਲੇ ਵੀ ਕਰੋਨਾ ਆ ਗਿਆ, ਕਰੋਨਾ ਆ ਗਿਆ, ਦੇਖੋ ਇੱਕੋ ਦਮ ਸਾਰਾ ਕੁਝ ਬੰਦ ਹੋ ਗਿਆ ਸੀ। ਜਿਹੜੇ ਵਿਚਾਰੇ ਗਰੀਬ ਨੇ ਹਨਾ, ਮੱਧ ਵਰਗੀ ਪਰਿਵਾਰ ਆਪਣੇ ਵਰਗੇ ਹਨਾ, ਉਹਨਾਂ ਤੇ ਇਸ ਚੀਜ਼ ਦਾ ਜ਼ਿਆਦਾ ਪ੍ਰਭਾਵ ਪੈਂਦਾ। ਚਲੋ ਅਮੀਰਾਂ ਨੂੰ ਤਾਂ ਹਨਾ ਇਸ ਚੀਜ਼ ਦਾ ਕੋਈ ਇੰਨਾ ਉਹ ਨਹੀਂ ਹੁੰਦਾ, ਪਰ ਮੈਂ ਫਿਰ ਵੀ ਸਾਰੇ ਭੈਣ ਭਰਾਵਾਂ ਨੂੰ ਹਨਾ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਸਭ ਤੋਂ ਪਹਿਲਾਂ ਤਾਂ ਆਪਣੀ ਜਿਹੜੀ ਇਮਿਊਨਿਟੀ ਆ, ਆਪਣੀ ਜਿਹੜੀ ਬਾਡੀ ਹੈ ਹਨਾ, ਇਸ ਨੂੰ ਥੋੜਾ ਜਿਹਾ ਪਹਿਲਾਂ ਤਾਂ ਕਵਰ ਕਰਕੇ ਰੱਖੋ ਬਾਡੀ ਨੂੰ। ਆਪਦੇ ਪੈਰਾਂ ਦੇ ਵਿੱਚ ਕਦੇ ਵੀ ਤੁਸੀਂ ਸੌਕਸਾਂ ਨਾ ਕੱਢੋ। ਸ਼ਾਮ ਨੂੰ ਅਗਰ ਕੋਸ਼ਿਸ਼ ਕਰੋ ਕਿ ਸੌਣ ਵੇਲੇ ਵੀ ਤੁਸੀਂ ਸੌਕਸਾਂ ਜ਼ਰੂਰ ਪਾ ਲਓ ਹਨਾ, ਤੇ ਆਪਣਾ ਸਿਰ ਤੇ ਸੌਕਸਾਂ ਜ਼ਰੂਰ ਪਾ ਕੇ ਰੱਖੋ, ਸਿਰ ਤੇ ਕਵਰ ਕਰਕੇ ਤੇ ਪੈਰਾਂ ਦੇ ਵਿੱਚ ਜਰਾਬਾਂ ਪਾ ਕੇ ਹਨਾ, ਇਹ ਚੀਜ਼ ਨੂੰ ਤੁਸੀਂ ਜ਼ਰੂਰ ਰੱਖਣਾ। ਤੇ ਦੂਸਰੀ ਚੀਜ਼ ਜਿਹੜੀ ਕਿ ਤੁਸੀਂ ਆਪਣੇ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਤੇ ਜਿਹੜੇ ਮੇਰੇ ਭੈਣ ਭਰਾ ਡਿਊਟੀਆਂ ਤੇ ਬਾਹਰ ਜਾਂਦੇ ਹਨਾ, ਉਹਨਾਂ ਵਾਸਤੇ ਬਹੁਤ ਖਾਸ ਹੈਗਾ ਹਨਾ। ਪਹਿਲਾਂ ਵੀ ਮੈਂ ਇਹ ਦੱਸਿਆ ਸੀ ਜਿਹੜਾ ਇਹ ਕਾੜਾ ਹੈਗਾ ਹਨਾ, ਇਹਦੇ ਵਿੱਚ ਤੁਸੀਂ ਨੇ ਕੀ ਕੀ ਪਾਉਣਾ ਧਿਆਨ ਨਾਲ ਹਨਾ ਨੋਟ ਕਰ ਲਓ, ਕਾਪੀ ਪੈਨ ਲੈ ਕੇ ਹਨਾ, ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਫਿਰ ਡਾਕਟਰਾਂ ਕੋਲੇ ਜਾ ਕੇ ਲੱਖਾਂ ਰੁਪਇਆ ਵੀ ਖਰਾਬ ਕਰੋਗੇ ਤੇ ਆਪਣਾ ਹਨਾ ਟਾਈਮ ਵੀ ਤੁਹਾਡਾ ਵੇਸਟ ਹੋਵੇਗਾ। ਤੇ ਬਾਕੀ ਹੁਣ ਤੁਹਾਨੂੰ ਪਤਾ ਹੀ ਵੀ ਉੱਥੋਂ ਪਰਮਾਤਮਾ ਤੰਦਰੁਸਤੀ ਦੇਵੇ ਨਾ ਦੇਵੇ ਹਨਾ, ਪਰ ਜੇ ਆਪਾਂ ਘਰੇ ਥੋੜੀ ਜਿਹੀ ਕੋਸ਼ਿਸ਼ ਕਰ ਲਾਂਗੇ ਨਾ, ਇਸ ਚੀਜ਼ ਤੋਂ ਤੁਸੀਂ ਬਹੁਤ ਜਲਦੀ ਬਚਾਅ ਕਰ ਸਕਦੇ ਹੋਗੇ ਹਨਾ। ਤਾਂ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਲੈਣੀਆਂ ਨੇਗੀਆਂ ਦੋ ਹਰੀਆਂ ਇਲਾਇਚੀਆਂ, ਫਿਰ ਨਾਲ ਲੈਣਾ ਤੁਸੀਂ ਨੇ ਲੌਂਗ ਇੱਕ ਦੋ, ਤੁਲਸੀ, ਪੁਦੀਨਾ, ਅਦਰਕ ਦਾ ਟੁਕੜਾ, ਥੋੜੀ ਜਿਹੀ ਅਜਮੈਨ, ਸੌਂਫ। ਕੋਸ਼ਿਸ਼ ਕਰਿਓ ਜੇ ਅਗਰ ਤੁਹਾਡੇ ਕੋਲੇ ਹੈਗੀ ਹੈ ਤਾਂ ਥੋੜੀ ਘਣੀ ਦਾਲਚੀਨੀ ਵੀ ਪਾ ਲਿਓ, ਨਹੀਂ ਹੈ ਨਾ ਦਾਲਚੀਨੀ ਨਾਲ ਕਈਆਂ ਦੇ ਤੇਜ਼ਾਬ ਬਣ ਜਾਂਦਾ, ਉਹ ਤੁਸੀਂ ਰਹਿਣ ਦਿਓ ਹਨਾ। ਤਾਂ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਹਨਾ ਆਪਣਾ ਇੱਕ ਗਲਾਸ 1.5 ਗਲਾਸ ਪਾਣੀ ਦਾ ਪਾ ਕੇ ਤੁਸੀਂ ਇਹਨੂੰ ਚੰਗੇ ਤਰੀਕੇ ਨਾਲ ਕਾੜ ਲੈਣਾ। ਫਿਰ ਤੁਸੀਂ ਇਹਦੇ ਵਿੱਚ ਹਨਾ ਦੁੱਧ ਪਾਉਣਾ ਚਾਹੁੰਦੇ ਹੋ ਦੁੱਧ ਵੀ ਪਾ ਸਕਦੇ ਹੋ, ਥੋੜੀ ਘਣੀ ਪੱਤੀ ਪਾਉਣੀ ਹੈ, ਮਿੱਠਾ ਪਾਉਣਾ, ਤੁਸੀਂ ਜਿਵੇਂ ਚਾਹ ਪੀਂਦੇ ਆ ਆਪਾਂ ਹਨਾ ਉਸ ਤਰੀਕੇ ਦੇ ਨਾਲ ਵੀ ਤੁਸੀਂ ਪੀ ਸਕਦੇ ਹੋ। ਬਿਨਾਂ ਦੁੱਧ ਤੋਂ ਅਗਰ ਕਾੜੇ ਦੀ ਤਰ੍ਹਾਂ ਆਪਾਂ ਹਨਾ ਜਿਵੇਂ ਕਿ ਗ੍ਰੀਨ ਟੀ ਵਾਂਗੂ ਪੀਣਾ ਤਾਂ ਤੁਸੀਂ ਉਵੇਂ ਵੀ ਪੀ ਸਕਦੇ ਹੋ ਹਨਾ। ਇਹ ਜ਼ਰੂਰ ਤੁਸੀਂ ਨੋਟ ਕਰ ਲਓ ਕਿ ਅਦਰਕ, ਲੌਂਗ, ਇਲਾਇਚੀ, ਇਹ ਤੁਸੀਂ ਨੇ ਇੱਕ ਤੁਲਸੀ ਆਪਣੀ ਚਾਹ ਦੇ ਵਿੱਚ ਪਾਉਣੀ ਓ ਪਾਉਣੀ ਹੈ, ਆਪਣੇ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਚੀਜ਼ ਜ਼ਰੂਰ ਕਰਨੀ ਹੈ। ਤੇ ਦੂਸਰਾ ਤੁਸੀਂ ਨੇ ਕਪੂਰ ਲੈ ਕੇ, ਕਪੂਰ ਦੀ ਤੁਸੀਂ ਘਰ ਦੇ ਵਿੱਚ ਹਨਾ ਸ਼ਾਮ ਨੂੰ ਸਵੇਰੇ ਧੂਫ ਵੀ ਦੇ ਦਿਓ ਹਨਾ, ਜਿਵੇਂ ਅੱਗ ਤੇ ਪਾ ਕੇ, ਨਹੀਂ ਫਿਰ ਤੁਸੀਂ ਆਪਣੇ ਨਾ ਹੱਥਾਂ ਤੇ ਬੰਨ ਲਓ ਨਾ, ਕਿਸੇ ਵੀ ਕਾਟਨ ਦੇ ਕੱਪੜੇ ਦੇ ਵਿੱਚ ਪਾ ਕੇ ਆਪਣੇ ਹੱਥਾਂ ਤੇ ਬੰਨ ਲਓ, ਬੱਚਿਆਂ ਦੇ ਗਲਾਂ ਦੇ ਵਿੱਚ ਪਾ ਦਿਓ ਹਨਾ, ਨਹੀਂ ਫਿਰ ਆਪਣੇ ਰੂਮ ਦੇ ਵਿੱਚ ਆਪਣੇ ਸਿਰਹਾਣੇ ਤੁਸੀਂ ਜ਼ਰੂਰ ਰੱਖੋ ਹਨਾ ਕਪੂਰ ਤੇ ਲੌਂਗ। ਇਹਦੇ ਨਾਲ ਜਿਹੜਾ ਇਹ ਵਾਇਰਸ ਹੈ ਨਾ ਇਹ ਖਤਮ ਹੁੰਦਾ ਹੈਗਾ ਹਨਾ, ਇਹ ਮਤਲਬ ਕਿ ਤੁਹਾਡੇ ਤੇ ਅਟੈਕ ਨਹੀਂ ਕਰਦਾ। ਤੇ ਤੀਸਰੀ ਚੀਜ਼, ਸ਼ਾਮ ਨੂੰ ਹਨਾ ਜਿਹਨੂੰ ਵੀ ਐਂ ਲੱਗਦਾ ਚਾਹੇ ਹੈ ਚਾਹੇ ਨਹੀਂ ਹੈਗਾ, ਸ਼ਾਮ ਨੂੰ ਨਾ ਥੋੜਾ ਜਿਹਾ ਦੇਸੀ ਘਿਓ ਗਰਮ ਕਰਕੇ ਆਪਣੀ ਛਾਤੀ ਦੇ ਉੱਪਰ ਨਾ ਸਾਰੇ ਮਾਲਿਸ਼ ਕਰਕੇ ਫਿਰ ਤੁਸੀਂ ਨਾ ਕੋਈ ਵੀ ਗਰਮ ਬੋਤਲ ਨਾਲ ਜਾਂ ਕਿਸੇ ਗਰਮ ਕੱਪੜੇ ਦੇ ਨਾਲ ਹਨਾ ਸਾਰੀ ਆਪਣੀ ਛਾਤੀ ਨੂੰ ਹਨਾ ਸੇਕ ਦੇ ਲਓ।
ਨਹੀਂ ਫਿਰ ਹੌਟ ਬੈਗ ਜਿਹੇ ਆਉਂਦੇ ਆ ਨੇ ਜਿਹੜੇ ਆਪਣੇ ਗਰਮ ਪਾਣੀ ਵਾਲੇ ਹਨਾ, ਤੁਸੀਂ ਉਹਨੂੰ ਗਰਮ ਕਰਕੇ ਆਪਣੀ ਛਾਤੀ ਤੇ ਹਨਾ, ਸਾਰੇ ਬੱਚਿਆਂ ਦੇ ਵੀ, ਬਜ਼ੁਰਗਾਂ ਦੇ ਵੀ ਤੇ ਜਿਹੜੇ ਮੇਰੇ ਭੈਣ ਭਰਾ ਬਾਹਰ ਅੰਦਰ ਜਾਂਦੇ ਨੇ ਉਹ ਵੀ ਹਨਾ, ਇਸ ਚੀਜ਼ ਨੂੰ ਤੁਸੀਂ ਨੇ ਜ਼ਰੂਰ ਕਰਨਾ ਹੈ। ਤੇ ਜਿਹੜਾ ਤੁਸੀਂ ਨੇ ਪਾਣੀ ਪੀਣਾ ਸਵੇਰੇ, ਤੁਸੀਂ ਉਹ ਪਾਣੀ ਨੂੰ ਨਾ ਉਬਾਲ ਕੇ, ਮਤਲਬ ਕਿ ਠੰਡਾ ਕਰਕੇ ਰੱਖ ਲਓ, ਚਾਹੇ ਤੁਹਾਡੇ ਆਰਓ ਲੱਗਿਆ ਹੋਇਆ ਕੁਝ ਵੀ ਹੈਗਾ, ਫਿਰ ਵੀ ਤੁਸੀਂ ਪਾਣੀ ਨੂੰ ਉਬਾਲ ਕੇ ਕਿਸੇ ਹਨਾ ਭਾਂਡੇ ਦੇ ਵਿੱਚ, ਬਰਤਨ ਦੇ ਵਿੱਚ ਪਾ ਕੇ ਰੱਖ ਲਓ। ਉਹਦੇ ਵਿੱਚ ਦੋ ਤਿੰਨ ਪੀਸ ਤੁਸੀਂ ਨੇ ਪਾਉਣੇ ਆ ਆਪਣੇ ਖੀਰੇ ਦੇ, ਥੋੜਾ ਜਿਹਾ ਅਦਰਕ, ਤੁਲਸੀ ਹੈਗੀ ਤੁਹਾਡੇ ਕੋਲੇ ਤੁਲਸੀ ਤੇ ਪੁਦੀਨਾ ਤੇ ਇੱਕ ਦੋ ਹਰੀਆਂ ਇਲਾਇਚੀਆਂ। ਉਸ ਪਾਣੀ ਨੂੰ ਫਿਰ ਨਾ ਤੁਸੀਂ ਸਾਰੇ ਦਿਨ 'ਚ ਨਾ ਘੁੱਟ-ਘੁੱਟ ਕਰਕੇ ਪੀਓ। ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਜਿਹੜੀ ਤੁਹਾਡੀ ਬਾਡੀ ਹੈ ਨਾ, ਉਹਦੇ ਜਿਹੜੇ ਅੰਦਰ ਵਾਇਰਸ ਪੈਦਾ ਵੀ ਹੋਊਗਾ ਜੇ ਅਗਰ ਹਨਾ, ਉਹਨੂੰ ਖਤਮ ਕਰੂਗੀ। ਦੇਖੋ, ਇਹ ਚੀਜ਼ਾਂ ਇਹ ਨਹੀਂ ਹੈਗੀਆਂ ਵੀ ਮੈਂ ਤੁਹਾਨੂੰ ਉਹੀ ਕਹੀ ਜਾਂਦੀ ਹਾਂ, ਇਹ ਚੀਜ਼ਾਂ ਮੈਂ ਖੁਦ ਯੂਜ਼ ਕੀਤੀਆਂ ਨੇ, ਖੁਦ ਵਰਤੀਆਂ ਹੋਈਆਂ ਨੇ ਤੇ ਇਹਨਾਂ ਦਾ ਇੰਨਾ ਜ਼ਿਆਦਾ ਫਾਇਦਾ ਹੈਗਾ ਨਾ, ਤੁਸੀਂ ਹੈਰਾਨ ਰਹਿ ਜਾਓਗੇ। ਜਿੰਨਾ ਵੀ ਮਰਜ਼ੀ ਭੈੜਾ ਵਾਇਰਸ ਹੈ ਤੁਹਾਨੂੰ ਚਿੰਬੜਿਆ ਹੋਇਆ ਨਾ, ਇਹ ਕਰੋਨਾ ਲਾ ਲਓ, ਐਮਪੀਪੀ ਵੀ ਜੋ ਵੀ ਹੈ, ਇਹ ਸਾਰਾ ਕੁਝ ਠੀਕ ਹੋ ਜਾਊਗਾ ਹਨਾ। ਤੇ ਚੌਥੀ ਗੱਲ, ਤੁਸੀਂ ਨੇ ਹਨਾ ਥੋੜਾ ਜਿਹਾ ਗਰਮ ਪਾਣੀ ਕਰਕੇ ਉਹਦੇ ਵਿੱਚ ਅਜਮੈਨ ਪਾ ਲੈਣੀ ਹੈ, ਥੋੜਾ ਜਿਹਾ ਤੁਸੀਂ ਉਹਦੇ ਵਿੱਚ ਹਨਾ ਲੌਂਗ ਪਾ ਲੈਣਾ ਤੇ ਉਹਦਾ ਨਾ ਤੁਸੀਂ ਨੇ ਭਾਫ ਲੈਣੀ ਹੈ, ਕਿਸੇ ਟਾਵਲ ਵਗੈਰਾ ਨਾਲ ਢੱਕ ਕੇ ਹਨਾ ਭਾਫ ਲੈ ਲਓ। ਅਗਰ ਤੁਹਾਡੇ ਕੋਲੇ ਭਾਫ ਵਾਲੀ ਉਹ ਛੋਟੀ ਮਸ਼ੀਨ ਹੈਗੀ ਹਨਾ, ਤਾਂ ਤੁਸੀਂ ਉਹਦੇ ਵਿੱਚ ਇੱਕ ਅੱਧਾ ਲੌਂਗ ਪਾ ਲਓ, ਥੋੜੀ ਬਹੁਤੀ ਅਜਮੈਨ ਪਾ ਲਓ ਹਨਾ, ਉਹਦੀ ਤੁਸੀਂ ਭਾਫ ਲਓ। ਅਗਰ ਤੁਸੀਂ ਇਹ ਵੀ ਨਹੀਂ ਕਰ ਸਕਦੇ ਤਾਂ ਜਿਹੜੀਆਂ ਆਪਣੀਆਂ ਭਾਫ ਲੈਣ ਵਾਲੀਆਂ ਵੱਡੀਆਂ ਮਸ਼ੀਨਾਂ ਹੁੰਦੀਆਂ ਨੇ ਨਾ, ਕਈ ਘਰਾਂ ਦੇ ਵਿੱਚ ਆਮ ਬੱਚਿਆਂ ਵਾਸਤੇ ਲਿਆ ਕੇ ਰੱਖੀਆਂ ਹੋਈਆਂ ਨੇ, ਤਾਂ ਤੁਹਾਨੂੰ ਹਨਾ ਕਿਸੇ ਵੀ ਮੈਡੀਕਲ ਸਟੋਰ ਤੋਂ ਹਨਾ ਆਪਣੀ ਉਹ ਭਾਫ ਲੈਣ ਵਾਲੀ ਜਿਹੜੀ ਕਿ ਛਾਤੀ ਜਾਮ ਹੋ ਜਾਂਦੀ ਹੈ ਨਾ, ਉਹ ਆਪਾਂ ਨੂੰ ਇੱਕ ਹਨਾ ਕੈਪਸੂਲ ਮਿਲਦੇ ਹੈਗੇ, ਉਹ ਨਾ ਲਿਕੁਇਡ ਹੁੰਦਾ ਹੈਗਾ, ਉਹਨੂੰ ਮਸ਼ੀਨ ਦੇ ਵਿੱਚ ਪਾ ਕੇ ਤੁਸੀਂ ਭਾਫ ਲਓ, ਚਾਹੇ ਸਿੰਪਲ ਲੈ ਲਓ, ਚਾਹੇ ਤੁਸੀਂ ਕਿਸੇ ਦਵਾਈ ਨੂੰ, ਵਿਕਸ ਵਗੈਰਾ ਨੂੰ, ਕਿਸੇ ਚੀਜ਼ ਨੂੰ ਪਾ ਕੇ ਤੁਸੀਂ ਭਾਫ ਲਓ ਹਨਾ, ਤਾਂ ਕਿ ਤੁਹਾਡੀ ਜਿਹੜੀ ਬਾਡੀ ਹੈ ਉਹਦੇ ਕੋਲੇ ਕੋਈ ਵੀ ਵਾਇਰਸ ਆਵੇ ਤਾਂ ਉਹ ਤੁਹਾਡੇ ਤੇ ਅਟੈਕ ਨਾ ਕਰ ਸਕੇ। ਕਪੂਰ ਨੂੰ ਤੇ ਲੌਂਗ ਨੂੰ ਆਪਣੇ ਕੋਲੇ ਜ਼ਰੂਰ ਰੱਖੋ, ਆਪਣੀ ਪਾਕਟ 'ਚ ਪਾ ਲਓ, ਚਾਹੇ ਆਪਣੀ ਬਾਂਹ ਤੇ ਬੰਨ੍ਹ ਲਓ, ਚਾਹੇ ਆਪਣੇ ਗਲੇ 'ਚ ਬੰਨ੍ਹ ਲਓ, ਇਹ ਤੁਸੀਂ ਜ਼ਰੂਰ ਕਰਨਾ ਹੈ ਨਾ, ਕਿਉਂਕਿ ਦੇਖੋ ਇਹ ਚੀਜ਼ ਨੂੰ ਕਰੋਗੇ ਤਾਂ ਬਹੁਤ ਜ਼ਿਆਦਾ ਪ੍ਰੋਟੈਕਟ ਤੁਹਾਨੂੰ ਇਹ ਚੀਜ਼ਾਂ ਕਰਨਗੀਆਂ। ਤੇ ਬਾਕੀ ਆਪਦਾ ਖਾਣ ਪੀਣ, ਬਾਹਰੋਂ ਬਿਲਕੁਲ ਵੀ ਕੋਈ ਵੀ ਫਾਸਟ ਫੂਡ ਤੁਸੀਂ ਨਾ ਖਾਓ, ਨਾ ਹੀ ਜਿੱਦਾਂ ਕਿ ਗੋਲ ਗੱਪੇ, ਪਾਣੀ ਪੂਰੀ, ਇਹ ਇੱਦਾਂ ਦੀਆਂ ਚੀਜ਼ਾਂ ਹਨਾ, ਇਹ ਕਿਉਂਕਿ ਇਹ ਜਿਹੜਾ ਵਾਇਰਸ ਹੈ ਨਾ ਇੱਕ ਦੂਜੇ ਤੋਂ ਹੀ ਫੈਲ ਰਿਹਾ ਹੈਗਾ। ਜਦੋਂ ਤੁਸੀਂ ਬਾਹਰ ਜਾਂਦੇ ਹੋ, ਜਿਵੇਂ ਹਸਪੀਟਲ 'ਚ ਜਾਂਦੇ ਹੋ, ਆਫਿਸ ਜਾਂਦੇ ਹੋ, ਕਿਤੇ ਵੀ ਜਾਂਦੇ ਹੋ ਨਾ, ਤਾਂ ਤੁਸੀਂ ਨਾ ਆਪਦੇ ਇਸ ਤਰੀਕੇ ਨਾਲ ਹਨਾ ਕੋਈ ਹੈਂਕੀ ਵਗੈਰਾ ਜਾਂ ਕੋਈ ਕੱਪੜਾ ਕੋਈ ਵੀ ਨਾਲ ਲੈ ਕੇ ਜਾਓ ਹਨਾ, ਉਹਦੇ ਨਾਲ ਤੁਸੀਂ ਜਿਵੇਂ ਗੇਟ ਹੈ, ਕੁੰਡਾ ਵਗੈਰਾ ਖੋਲ੍ਹਣਾ ਤਾਂ ਤੁਸੀਂ ਉਸ ਚੀਜ਼ ਨਾਲ ਖੋਲੋ ਹਨਾ, ਕਿਉਂਕਿ ਕੋਈ ਪਤਾ ਨਹੀਂ ਹੈਗਾ ਹਨਾ ਕਿੱਥੇ ਕਿਹੋ ਜਿਹਾ ਹੱਥ ਕਿਸ ਦਾ ਵਾਇਰਸ ਵਾਲਾ ਲੱਗਿਆ ਹੋਇਆ। ਤੇ ਸਭ ਤੋਂ ਮੇਨ ਗੱਲ, ਜਿਹੜੇ ਵੀ ਕਿਸੇ ਭੈਣ ਭਰਾ ਨੂੰ ਲੱਗਦਾ ਵੀ ਮੇਰੀਆਂ ਲੱਤਾਂ ਦਰਦ ਕਰ ਰਹੀਆਂ ਨੇ, ਮੇਰਾ ਸਰੀਰ ਟੁੱਟਿਆ ਜਾ ਰਿਹਾ, ਜਾਂ ਮੈਨੂੰ ਹਨਾ ਫੀਵਰ ਵਾਂਗੂ, ਬੁਖਾਰ ਵਾਂਗੂ ਲੱਗ ਰਿਹਾ ਹੈਗਾ, ਜਾਂ ਮੈਨੂੰ ਖਾਂਸੀ, ਜ਼ੁਕਾਮ ਜਾਂ ਥੋੜਾ ਬਹੁਤਾ ਹਨਾ ਇਦਾਂ ਸਿਰ ਭਾਰੀ ਹੋ ਰਿਹਾ ਹੈਗਾ, ਤਾਂ ਤੁਸੀਂ ਚਾਹੇ ਕੋਈ ਵੀ ਜੌਬ ਕਰਦੇ ਹੋ, ਕੁਝ ਵੀ ਕਰਦੇ ਹੋ ਹਨਾ, ਤਾਂ ਘੱਟੋ ਘੱਟ ਤੁਸੀਂ 5 ਦਿਨ ਹਨਾ ਰੈਸਟ ਰੱਖੋ ਆਪਣੇ ਰੂਮ ਦੇ ਵਿੱਚ, ਆਪਣੇ ਘਰ ਦੇ ਵਿੱਚ ਹੀ ਰੈਸਟ ਰੱਖੋ। ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਇੱਕ ਦੋ ਕਾੜਾ ਲੈਂਦੇ ਰਹੋ, ਕਪੂਰ ਵਗੈਰਾ ਆਪਦੇ ਕੋਲੇ ਰੱਖੋ ਤੇ ਆਪਣੀ ਇਮਿਊਨਿਟੀ ਨੂੰ ਸਟਰੋਂਗ ਰੱਖਣ ਵਾਸਤੇ ਉਹ ਪਾਣੀ ਵੀ ਜਿਹੜਾ ਮੈਂ ਤੁਹਾਨੂੰ ਦੱਸਿਆ ਉਹ ਵੀ ਤੁਸੀਂ ਜ਼ਰੂਰ ਪੀਓ ਹਨਾ। ਘੱਟੋ ਘੱਟ 5 ਦਿਨ ਤੁਸੀਂ ਬੈੱਡ ਰੈਸਟ ਰੱਖੋ।
ਡਾਕਟਰ ਵੀ ਤੁਹਾਨੂੰ ਐਡਮਿਟ ਕਰਨਗੇ ਹੀ ਕਰਨਗੇ ਅਗਰ ਤੁਸੀਂ ਇਸ ਵਾਇਰਸ ਦੇ ਚਪੇਟ ਦੇ ਵਿੱਚ ਆ ਗਏ ਨਾ। ਉਸ ਤੋਂ ਬਿਹਤਰ ਹੈ ਕਿ ਤੁਹਾਨੂੰ ਕੋਈ ਵੀ ਇਹਨਾਂ ਚੋਂ ਸਿੰਪਟਮ ਲੱਗਦਾ, ਤੁਹਾਡੀਆਂ ਲੱਤਾਂ ਭਾਰੀ ਹੁੰਦੀਆਂ ਨੇ, ਬੁਖਾਰ ਹੈ, ਖਾਂਸੀ ਜ਼ੁਕਾਮ ਹੈ, ਤਾਂ ਤੁਸੀਂ ਆਫਿਸ ਚੋਂ ਛੁੱਟੀ ਲੈ ਕੇ 5 ਦਿਨ ਰੈਸਟ ਰੱਖੋ। ਦੇਖੋ, ਧੱਕਾ ਨਾ ਕਰੋ ਸਰੀਰ ਨਾਲ, ਧੱਕਾ ਕਰੋਗੇ ਤਾਂ ਇਹ ਵਾਇਰਸ ਨੇ ਤੁਹਾਡੇ ਲੀਵਰ ਤੇ ਅਟੈਕ ਕਰ ਲੈਣਾ, ਨਹੀਂ ਤੁਹਾਡੇ ਫੇਫੜਿਆਂ ਤੇ, ਨਹੀਂ ਕਿਤੇ ਵੀ ਅਟੈਕ ਕਰੇਗਾ ਹੀ ਕਰੇਗਾ। ਤੁਹਾਨੂੰ ਨਮੂਨੀਆ ਹੋ ਜਾਊਗਾ, ਫੇਰ ਤੁਹਾਨੂੰ ਐਡਮਿਟ ਹੋਣਾ ਪਵੇਗਾ, ਹਨਾ। ਦੇਖੋ, ਇਸ ਚੀਜ਼ ਨੂੰ ਤੁਸੀਂ ਪਹਿਲਾਂ ਹੀ ਪ੍ਰੋਟੈਕਟ ਕਰ ਲਓਗੇ, ਖੁਦ ਥੋੜਾ ਥੋੜਾ ਮਿਹਨਤ ਕਰੋਗੇ ਨਾ, ਤਾਂ ਤੁਸੀਂ ਆਪਣੇ ਬੱਚਿਆਂ ਨੂੰ ਤੇ ਖੁਦ ਨੂੰ ਇਸ ਚੀਜ਼ ਤੋਂ ਬਚਾ ਸਕਦੇ ਹੋ। ਖਾਸ ਤੌਰ ਤੇ ਬੱਚਿਆਂ ਦੇ ਖਾਣ ਪੀਣ ਦਾ ਕਾਫੀ ਧਿਆਨ ਰੱਖੋ, ਜਿਵੇਂ ਕਿ ਉਹਨਾਂ ਦਾ ਦੁੱਧ ਹੈ, ਉਹਦੇ ਵਿੱਚ ਹਨਾ ਆਪਣੇ ਸੌਂਫ ਵਗੈਰਾ ਪਾਉਣੀ ਹੈ, ਇੱਕ ਦੋ ਬਦਾਮ ਪੀਸ ਕੇ ਪਾ ਦਿਓ, ਅਖਰੋਟ ਹੈ ਇਸ ਚੀਜ਼ ਵਾਸਤੇ ਹਨਾ ਬਹੁਤ ਜ਼ਿਆਦਾ ਵਧੀਆ ਹੈਗਾ ਠੰਡ ਦੇ ਵਿੱਚ ਹਨਾ। ਤੇ ਇਦਾਂ ਦਾ ਫਰੂਟ ਜਿਵੇਂ ਕੋਈ ਵੀ ਹਨਾ, ਕੀਵੀ, ਆਪਣਾ ਮਹਿੰਗੇ ਜਿਹੜੇ ਆਪਾਂ ਕਹਿੰਦੇ ਫਰੂਟ ਨੇ ਹਨਾ, ਡਰੈਗਨ ਫਰੂਟ ਹੈ, ਇਹ ਚੀਜ਼ਾਂ ਤੁਸੀਂ ਬਿਲਕੁਲ ਨਾ ਖਾਓ। ਇਸ ਚੀਜ਼ ਨਾਲ ਤੁਹਾਡੇ ਸੈੱਲਾਂ ਵਗੈਰਾ ਵੀ ਬਹੁਤ ਘਟ ਰਹੇ ਨੇ ਹਨਾ। ਤੇ ਸਭ ਤੋਂ ਪਹਿਲਾਂ ਆਪਾਂ ਕਹਿ ਦਿੰਦੇ ਹਾਂ ਵੀ ਕੀਵੀ ਲੈ ਲਓ ਜਾਂ ਡਰੈਗਨ ਫਰੂਟ ਲੈ ਲਓ ਜਾਂ ਬੱਕਰੀ ਦਾ ਦੁੱਧ ਲੈ ਲਓ ਹਨਾ, ਇਹ ਚੀਜ਼ਾਂ ਤੁਸੀਂ ਇਦਾਂ ਨਾ ਲਓ, ਕਿਉਂਕਿ ਇਹ ਚੀਜ਼ਾਂ ਤੁਹਾਡੇ ਗਲੇ ਨੂੰ ਜ਼ਿਆਦਾ ਖਰਾਬ ਕਰਨਗੀਆਂ ਹਨਾ। ਕਿਉਂਕਿ ਗਲੇ ਨੂੰ ਖਰਾਬ ਕਰਤਾ, ਫਿਰ ਇਹ ਵਾਇਰਸ ਤੁਹਾਡੇ ਤੇ ਹੋਰ ਹਾਵੀ ਹੋ ਜਾਊਗਾ। ਗਲਾ ਖਰਾਬ ਹੋ ਗਿਆ ਤਾਂ ਤੁਹਾਡੇ ਹਨਾ ਸਾਰੀ ਚੀਜ਼ ਦਾ ਸੱਤਿਆਨਾਸ਼ ਹੋ ਜਾਊਗਾ। ਤੁਸੀਂ ਜਿਹੜੇ ਆਪਣੇ ਰੁੱਤ ਦੇ ਫਲ ਨੇ, ਜਿਵੇਂ ਕਿ ਹੁਣ ਆਪਣੇ ਅਮਰੂਦ ਦੇਖੋ ਕਿੰਨੇ ਵਧੀਆ ਆ ਰਹੇ ਨੇ, ਅਮਰੂਦ ਖਾ ਲਓ, ਬੇਰ ਖਾ ਲਓ ਹਨਾ, ਤੇ ਦੂਸਰੇ ਆਪਣਾ ਕੇਲਾ ਹੋ ਗਿਆ ਜਾਂ ਆਪਣੇ ਕਿਆ ਨਾਰੀਅਲ ਪਾਣੀ, ਜਿਹੜੇ ਜਿਹੜੇ ਭੈਣ ਭਰਾ ਨਾਰੀਅਲ ਪਾਣੀ ਪੀ ਸਕਦੇ ਨੇ ਹਨਾ, ਨਾਰੀਅਲ ਪਾਣੀ ਪੀਓ। ਦੇਖੋ, ਕੀਵੀ ਹੋ ਗਈ ਆਪਣੀ, ਡਰੈਗਨ ਫਰੂਟ ਹੋ ਗਿਆ, ਇਦਾਂ ਦੀਆਂ ਖੱਟੀਆਂ ਚੀਜ਼ਾਂ ਤੁਸੀਂ ਬਿਲਕੁਲ ਨਾ ਖਾਓ। ਚਾਹੇ ਤੁਹਾਨੂੰ ਕਹੀ ਜਾਣ ਨਾ ਵੀ ਤੁਹਾਡੇ ਸੈਲਡ ਪੂਰੇ ਹੋ ਜਾਣਗੇ, ਤੁਹਾਨੂੰ ਡੇਂਗੂ ਹੋ ਗਿਆ, ਤੁਹਾਨੂੰ ਇਹ ਠੀਕ ਹੋ ਜਾਊਗਾ ਨਾ, ਕੋਈ ਵੀ ਹੈ, ਇਹ ਚੀਜ਼ਾਂ ਨੂੰ ਤੁਸੀਂ ਨਾ ਲਓ ਹਨਾ, ਕਿਉਂਕਿ ਡਾਕਟਰ ਵੀ ਇਸ ਚੀਜ਼ ਤੋਂ ਮਨਾ ਕਰਦੇ ਆ। ਜਿਹੜੇ ਹਨਾ ਵਧੀਆ ਡਾਕਟਰ ਨੇ, ਤੁਸੀਂ ਕਿਸੇ ਨਾਲ ਸਲਾਹ ਕਰ ਲਓ, ਤੁਹਾਨੂੰ ਮਨਾ ਕਰਨਗੇ। ਤਾਂ ਪਲੀਜ਼ ਹਨਾ ਫਰੂਟ ਜ਼ਿਆਦਾ ਖਾਓ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੀ ਹੈ, ਤੇ ਆਪਣੀਆਂ ਖੰਜੂਰਾਂ ਲੈ ਲਓ ਤੁਸੀਂ। ਬਸ ਆਪਣੀ ਇਮਿਊਨਿਟੀ ਨੂੰ ਸਟਰੋਂਗ ਰੱਖੋ, ਚਾਹੇ ਤੁਸੀਂ ਕੋਈ ਵੀ ਚੀਜ਼ ਖਾਓ, ਬਦਾਮ, ਕਾਜੂ, ਅਖਰੋਟ, ਕੁਝ ਵੀ ਖਾਓ, ਪਰ ਤੁਸੀਂ ਆਪਣੀ ਇਮਿਊਨਿਟੀ ਨੂੰ ਸਟਰੋਂਗ ਰੱਖੋ। ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ। ਦੇਖੋ, ਮੇਰਾ ਅਗਰ ਤੁਹਾਡੇ ਭੈਣ ਭਰਾਵਾਂ ਦੇ ਨਾਲ ਹਨਾ, ਚਾਹੇ ਖੂਨ ਦਾ ਰਿਸ਼ਤਾ ਨਹੀਂ ਹੈਗਾ, ਪਰ ਇੱਕ ਦਿਲ ਦਾ ਰਿਸ਼ਤਾ, ਜਦੋਂ ਦਾ ਮੈਂ ਚੈਨਲ ਬਣਾਇਆ ਨਾ, ਤਾਂ ਮੈਨੂੰ ਜਦੋਂ ਵੀ ਕੋਈ ਚੀਜ਼ ਇਦਾਂ ਦੀ ਹੁੰਦੀ ਹੈ, ਮੈਨੂੰ ਐ ਹੁੰਦਾ ਵੀ ਮੈਂ ਆਪਣੇ ਭੈਣ ਭਰਾਵਾਂ ਨੂੰ ਇਸ ਚੀਜ਼ ਬਾਰੇ ਜ਼ਰੂਰ ਜਾਣਕਾਰੀ ਦੇਵਾਂ। ਦੇਖੋ, ਜਿਹੜੀ ਮੈਂ ਤੁਹਾਨੂੰ ਕਾੜਾ ਦੱਸਿਆ ਚਾਹ ਵਾਲਾ ਹਨਾ, ਤੇ ਦੂਸਰਾ ਕਪੂਰ ਵਾਲਾ ਦੱਸਿਆ, ਮੈਂ ਖੁਦ ਕੀਤਾ ਤੇ ਸਾਨੂੰ ਦੇਖੋ ਕਿੰਨਾ ਜਲਦੀ ਅਸੀਂ ਠੀਕ ਹੋਏ ਆਂਗੇ। ਤੇ ਇੱਕ ਨਾ ਇਸ ਚੀਜ਼ ਨਾਲ ਬੁਖਾਰ ਬਹੁਤ ਜ਼ਿਆਦਾ ਹੁੰਦਾ ਹੈਗਾ। ਦੇਖੋ, ਬੁਖਾਰ ਦਵਾਈ ਲੈ ਲੈਂਦੇ ਹਾਂ, ਉਤਰ ਜਾਂਦਾ, ਫੇਰ ਹੋ ਜਾਂਦਾ, ਉਤਰ ਜਾਂਦਾ, ਫੇਰ ਹੋ ਜਾਂਦਾ। ਅਗਰ ਤੁਹਾਨੂੰ ਇਦਾਂ ਹੁੰਦਾ ਨਾ ਵੀ ਬੁਖਾਰ ਹੋ ਰਿਹਾ, ਠੀਕ ਨਹੀਂ ਹੋ ਰਿਹਾ ਹੈਗਾ ਹਨਾ, ਤਾਂ ਤੁਸੀਂ ਨੌ ਪੱਤੇ ਨਿੰਮ ਦੇ, ਦੇਖੋ ਇਹ ਕੁਆਂਟੀਟੀ ਨੂੰ ਯਾਦ ਰੱਖਣਾ, ਨੌ ਪੱਤੇ ਨਿੰਮ ਦੇ ਆਪਣੇ, 25 ਇਲਾਇਚੀਆਂ, ਹਰੀਆਂ ਇਲਾਇਚੀਆਂ 25, ਨੌ ਪੱਤੇ ਨਿੰਮ ਦੇ, ਇਹਨਾਂ ਨੂੰ ਤੁਸੀਂ ਨੇ ਇੱਕ ਗਲਾਸ ਪਾਣੀ ਦਾ ਪਾ ਲੈਣਾ, ਚਾਹੇ 300 ml ਪਾਣੀ ਦੇ ਵਿੱਚ ਤੁਸੀਂ ਇਹਨਾਂ ਨੂੰ ਰਿੰਨਣਾ ਰੱਖ ਦੇਣਾ ਹੈਗਾ। ਇਲਾਇਚੀਆਂ ਨੂੰ ਪੀਸ ਲੈਣਾ, ਪੱਤਿਆਂ ਨੂੰ ਇਸੇ ਤਰੀਕੇ ਨਾਲ ਪਾ ਦੇਣਾ ਹੈਗਾ। ਜਦੋਂ ਉਹ ਗਲਾਸ ਅੱਧਾ ਰਹਿ ਜੇ, 150 ml ਪਾਣੀ ਰਹਿ ਜੇ, ਫਿਰ ਇਸ ਨੂੰ ਉਤਾਰ ਲਓ। ਉਤਾਰ ਕੇ ਠੰਡਾ ਕਰ ਲਓ। ਠੰਡਾ ਕਰਕੇ ਤੁਸੀਂ ਅੱਧਾ ਸਵੇਰ ਪਹਿਲਾਂ ਹੁਣ ਮਤਲਬ ਕਿ ਸਵੇਰੇ ਪੀ ਲਓ, ਅੱਧਾ ਸ਼ਾਮ ਨੂੰ ਪੀ ਲਓ, ਅਗਲੇ ਦਿਨ ਫੇਰ ਇਹ ਕਰਕੇ ਪੀ ਲਓ। ਤਾਂ ਦੇਖਿਓ ਤੁਹਾਡਾ ਬੁਖਾਰ ਹੈ ਜਿਹੜਾ ਉਹ ਬਿਲਕੁਲ ਖਤਮ ਹੋ ਜਾਏਗਾ। ਤੁਹਾਨੂੰ ਚਾਹੇ ਵਾਇਰਸ ਹੈ ਤੁਹਾਡੇ ਅੰਦਰ, ਕਿਉਂਕਿ ਨਿੰਮ ਤਾਂ ਤੁਹਾਨੂੰ ਪਤਾ ਹੀ ਹੈ ਵੀ ਵੈਸੇ ਹੀ ਹੈ ਨਾ ਸਾਰੀ ਚੀਜ਼ਾਂ ਦਾ ਰਾਜਾ ਕਹਿੰਦੇ, ਐਂਟੀਬਾਇਓਟਿਕ ਇੱਕ ਤਰ੍ਹਾਂ ਦਾ, ਜਿਵੇਂ ਕਿ ਜ਼ਹਿਰ ਨੂੰ ਵੀ ਮਾਰਨਾ ਹਨਾ ਇਹਦੇ ਵਿੱਚ ਉਹ ਰੱਖਦੇ, ਇੰਨਾ ਜ਼ਿਆਦਾ ਇਹ ਸ਼ੂਗਰ ਵਾਲਿਆਂ ਨੂੰ ਨਿੰਮ ਦਾ ਹਨਾ ਦੇਖੋ ਕਿੰਨਾ ਉਹ ਅੱਗੇ ਦਾਤਣਾ ਵਗੈਰਾ ਕਰਦੇ ਸੀ। ਤਾਂ ਦੇਖੋ ਮੇਰਾ ਵੀ ਬੁਖਾਰ ਕਿਸੇ ਦਵਾਈ ਨਾਲ ਨਹੀਂ ਉਤਰਿਆ ਤੇ 6 ਦਿਨ 7 ਦਿਨ ਮੈਨੂੰ 102 ਬੁਖਾਰ ਰਿਹਾ। ਫਿਰ ਇਹੀ ਅਸੀਂ ਨੇ ਹਨਾ ਕਰਕੇ ਪੀਤਾ, ਕਿਉਂਕਿ ਮੈਂ ਖੁਦ ਹੀ ਪੈ ਗਈ ਸੀ ਹਨਾ, ਤੇ ਫਿਰ ਮੈਨੂੰ ਪਾਪਾ ਜੀ ਨੇ ਇਹ ਚੀਜ਼ ਕਰਕੇ ਦਿੱਤੀ। ਇਸ ਦੇ ਨਾਲ ਮੇਰਾ ਜਿਹੜਾ ਬੁਖਾਰ ਸੀਗਾ ਉਹ ਪਹਿਲੇ ਦਿਨ ਹੀ ਖਤਮ ਹੋ ਗਿਆ। 9 ਪੱਤੇ ਨਿੰਮ ਦੇ, 25 ਇਲਾਇਚੀਆਂ, 300 ml ਪਾਣੀ ਦੇ ਵਿੱਚ ਉਬਾਲ ਲੈਣੇ ਨੇ। ਅਗਰ ਤੁਹਾਨੂੰ ਐਂ ਲੱਗਦਾ ਵੀ ਕੜਵਾ ਲੱਗਦਾ ਤਾਂ ਤੁਸੀਂ ਬਾਅਦ ਦੇ ਵਿੱਚ ਸ਼ਹਿਦ ਪਾ ਲਓ, ਨਹੀਂ ਤਾਂ ਕੋਈ ਜ਼ਰੂਰਤ ਨਹੀਂ। ਦੇਖੋ ਪੂਰੀ ਵੀਡੀਓ ਦੇ ਵਿੱਚ ਮੈਂ ਇੱਕ ਵੀ ਹੈ ਨਾ ਕੋਈ ਅਜਿਹੀ ਚੀਜ਼ ਨਹੀਂ ਹੈਗੀ ਵੀ ਜਿਹੜੀ ਹਾਂ ਫਾਲਤੂ ਸਿਰਫ ਵੀਡੀਓ ਨੂੰ ਵਧਾਉਣ ਵਾਸਤੇ ਕੀਤੀ ਹੈ ਹਨਾ। ਦੇਖੋ ਕਈ ਕਹਿ ਦਿੰਦੇ ਨੇ ਹਨਾ, ਮੈਨੂੰ ਇੱਕ ਦੋ ਦੇ ਮੈਸੇਜ ਆਏ ਨੇ, ਇੱਕ ਨੇ ਮੈਨੂੰ ਕਹਿੰਦਾ ਅਖੰਡ ਪਾਠ ਖੋਲ ਕੇ ਬਹਿ ਜਾਂਦੀ ਹੈ ਵੀ ਜਲਦੀ ਨਿਬੇੜਿਆ ਕਰ ਗੱਲ ਨੂੰ। ਵੀ ਦੇਖੋ ਮੈਂ ਜੇ ਹੁਣ ਤੁਹਾਨੂੰ ਸਿੱਧਾ ਕਹਿ ਦਾਂ ਵੀ ਹਾਂ ਇਹ ਕਰ ਲਓ, ਫਿਰ ਤੁਸੀਂ ਕਈ ਭੈਣ ਭਰਾਵਾਂ ਨੂੰ ਇਹ ਹੁੰਦੇ ਵੀ ਭੈਣੇ ਕਾਹਦੇ ਵਾਸਤੇ ਹੈ, ਕਿਉਂ ਹੈ। ਪਹਿਲਾਂ ਦੇਖੋ ਆਪਾਂ ਕਿਸੇ ਵੀ ਡਾਕਟਰ ਕੋਲੇ ਜਾਂਦੇ ਹਾਂ, ਪਹਿਲਾਂ ਉਹ ਆਪਾਂ ਨੂੰ ਪੁੱਛਦਾ, ਫਿਰ ਆਪਾਂ ਉਹਨੂੰ ਦੱਸਦੇ ਹਾਂ ਹਨਾ, ਫਿਰ ਉਹ ਆਪਾਂ ਨੂੰ ਦਵਾਈ ਲਿਖਦਾ। ਤਾਂ ਪਲੀਜ਼ ਹਨਾ ਇਦਾਂ ਨਾ ਕਰਿਆ ਕਰੋ। ਤੁਹਾਨੂੰ ਠੀਕ ਹੈ ਵੀ ਜਿਹੜੀ ਵੀ ਮੇਰੀ ਵੀਡੀਓ ਹੁੰਦੀ ਹੈ ਨਾ, ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਿੰਨੀ ਹੋ ਸਕੇ ਉਨੀ ਛੋਟੀ ਕਰ ਸਕਾਂ, ਪਰ ਫਿਰ ਵੀ ਹਨਾ ਗੱਲਾਂ ਬਾਤਾਂ ਦੇ ਵਿੱਚ ਦੱਸਣ ਦੇ ਵਿੱਚ ਹਨਾ ਥੋੜਾ ਬਹੁਤਾ ਤਾਂ ਵੀਡੀਓ ਅੱਗੇ ਲੰਬੀ ਹੋ ਹੀ ਜਾਂਦੀ ਹੁੰਦੀ ਹੈ ਹਨਾ। ਤਾਂ ਚਲੋ ਕੋਈ ਗੱਲ ਨਹੀਂ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਇਸ ਵੀਡੀਓ ਨੂੰ ਪਲੀਜ਼ ਜ਼ਰੂਰ ਸ਼ੇਅਰ ਕਰਨਾ ਹਨਾ ਵੱਧ ਤੋਂ ਵੱਧ, ਕਿਉਂਕਿ ਜਿਹੜੇ ਭੈਣ ਭਰਾ ਹਨਾ ਕਰਨਾ ਚਾਹੁੰਦੇ ਨੇ ਘਰ ਦੇ ਵਿੱਚ ਹੋਮ ਰੈਮਡੀ ਤੋਂ, ਕਿਉਂਕਿ ਦਵਾਈਆਂ ਦੇ ਨਾਲੋਂ ਘਰ ਦੇ ਵਿੱਚ ਕੀਤੇ ਹੋਏ ਆਪਣੀ ਇਹ ਹੈ ਨਾ ਦੇਸੀ ਨੁਸਖੇ ਬਹੁਤ ਜਲਦੀ ਅਸਰ ਕਰਦੇ ਨੇ ਤੇ ਬਹੁਤ ਜ਼ਿਆਦਾ ਫਾਇਦਾ ਵੀ ਕਰਦੇ ਨੇ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।